ਤੁਸੀਂ ਉਹਨਾਂ ਦੇ ਨਾਲ ਕਿਵੇਂ ਲੜੋਗੇ ਜਾ ਕੇ, ਜਿਹੜੀਆਂ ਉਹ ਧਿਰਾਂ ਦੇ ਨਾਲ ਤੁਸੀਂ ਮੱਥਾ ਲਾਇਆ ਹੋਇਆ?
ਵੇਖੋ ਜੀ, ਸਾਡੀ ਲੜਾਈ ਕਿਸੇ ਨਾਲ ਨਹੀਂ, ਸਾਡੀ ਲੜਾਈ ਆਪਣੇ ਆਪ ਨਾਲ ਹੀ ਆ।
ਉਹ ਜਦੋਂ ਬੈਰਕਾਂ ਛੱਡ ਕੇ ਉੱਥੋਂ ਬਾਗੀ ਹੋਏ ਧਰਮੀ ਫੌਜੀ, ਤਾਂ ਉਸ ਤੋਂ ਬਾਅਦ ਤੁਹਾਡੇ ਪਰਿਵਾਰ ਦੇ ਉੱਪਰ ਕੀ ਕੀ ਤਸ਼ੱਦਦ ਹੋਏ?
ਜੀ, ਇਹ 1984 ਦੀ ਘਟਨਾ ਵਾ, ਜਦੋਂ ਕਾਂਗਰਸ ਸਰਕਾਰ ਨੇ ਸ਼੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ 'ਤੇ ਅਟੈਕ ਕੀਤਾ। ਮੇਰੇ ਪਤੀ ਜਿਹੜੇ ਸਿੱਖ ਰੈਜੀਮੈਂਟ ਵਿੱਚ ਰਾਮਗੜ੍ਹ ਸੀ, ਤੇ ਉਹਨਾਂ ਨੇ ਜਦੋਂ ਰੇਡੀਓ 'ਤੇ ਖਬਰ ਸੁਣੀ ਨਾ, ਕਰੀਬ 7000 ਫੌਜੀ ਜਿਹੜੇ ਪੂਰੀ ਯੂਨਿਟ ਜਿਹੜੀ ਆ ਹਥਿਆਰਾਂ ਸਮੇਤ ਹੀ ਉਹ ਜਿਹੜੀ ਆ ਉਹ ਚੱਲ ਪਈ ਉੱਥੋਂ।
ਹੂੰ
ਇਹਨਾਂ ਸਰਕਾਰ ਨੇ ਹੈਲੀਕਾਪਟਰਾਂ ਨਾਲ ਹਮਲੇ ਕੀਤੇ ਉਹਨਾਂ 'ਤੇ।
ਹੂੰ
ਦਿਨੇ ਉਹਨਾਂ ਝਾੜੀਆਂ 'ਚ ਛੁਪ ਕੇ ਛੱਪੜਾਂ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ, ਤੇ ਇਹਨਾਂ ਵਿੱਚ ਮੇਰੇ ਪਤੀ ਵੀ ਉਦੋਂ ਫੜੇ ਗਏ ਸੀ।
ਹੂੰ
ਸਰਕਾਰ ਨੇ ਬਹੁਤ ਤਸ਼ੱਦਦ ਕੀਤਾ ਇਹਨਾਂ 'ਤੇ, ਔਰ ਸਾਡੇ ਘਰ ਵੀ, ਸਾਡੇ ਪਰਿਵਾਰ 'ਤੇ ਵੀ CRP ਨੇ ਘੇਰਾ ਹੀ ਪਾਇਆ ਹੁੰਦਾ ਸੀ ਤੇ ਬਹੁਤ ਤਸ਼ੱਦਦ ਕੀਤਾ।
ਹੂੰ
ਆਪਾਂ ਉਸ ਸਮੇਂ ਨੂੰ ਯਾਦ ਨਹੀਂ ਕਰ ਸਕਦੇ, ਭੁੱਲ ਵੀ ਨਹੀਂ ਸਕਦੇ। ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ, ਧਰਮੀ ਫੌਜੀਆਂ ਦੀ, ਜਦ ਕਿ ਸਰਕਾਰ ਨੇ ਇਹਨਾਂ ਨੂੰ ਭਗੌੜੇ ਫੌਜੀ ਆਖਿਆ।
ਹੂੰ ਤੁਸੀਂ ਆਜ਼ਾਦ ਗਰੁੱਪ ਦੇ ਨਾਲ ਜੁੜੇ ਹੋ, ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੁਸੀਂ ਕੀਤੀ ਜਦੋਂ MP ਦੇ ਇਲੈਕਸ਼ਨ ਸੀਗੇ ਖਡੂਰ ਸਾਹਿਬ ਦੇ ਵਿੱਚ, ਤਾਂ ਫਿਰ ਇਸ ਵਾਰ ਨਹੀਂ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਵੀ ਭਾਈ ਇਸ ਵਾਰ ਅਸੀਂ ਖੜੇ ਹੋਏ ਹਾਂ, ਸਾਡੀ ਸਪੋਰਟ ਕਰ ਦਿਓ?
ਜੀ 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 ਬਿਲਕੁਲ।
ਹੂੰ
ਅਸੀਂ ਉਹਨਾਂ ਦਾ ਬਹੁਤ ਸਾਥ ਦਿੱਤਾ। ਅਸੀਂ ਪਿੰਡਾਂ ਵਿੱਚ ਬੂਥ ਨਹੀਂ ਲੱਗਣ ਦਿੱਤੇ, ਤੇ ਲੋੜ ਸੀ ਉਹਨਾਂ ਨੂੰ ਵੀ ਸਾਡੀ ਮਦਦ ਕਰਨ ਦੀ, ਤੇ ਉਹਨਾਂ ਆਪਣਾ ਕੈਂਡੀਡੇਟ ਖਿਲਾਰਤਾ।
ਹੂੰ ਹੂੰ ਹਰਮੀਤ ਸਿੰਘ ਸੰਧੂ ਇੱਥੋਂ ਇਹ ਦਫ਼ਤਰ 'ਚ ਬੈਠ ਕੇ ਆਪਾਂ ਇੰਟਰਵਿਊ ਕਰ ਰਹੇ ਹਾਂ, ਤਾਂ ਸਾਹਮਣੇ ਉਹਨਾਂ ਦਾ ਘਰ ਆ। ਜਦੋਂ ਕਦੇ ਆਹਮੋ ਸਾਹਮਣੇ ਹੁੰਦੇ ਹੋ ਤਾਂ ਕਿਸ ਤਰ੍ਹਾਂ ਦੀ ਦੁਆ ਸਲਾਮ ਹੁੰਦੀ ਆ?
ਤੇ ਹਰਮੀਤ ਸਿੰਘ ਸੰਧੂ ਜੀ ਵੀ ਮੈਨੂੰ ਕਈ ਭੋਗਾਂ 'ਤੇ ਮਿਲ ਚੁੱਕੇ ਆ, ਪਰ ਇਹਨਾਂ ਮਤਲਬ ਨਹੀਂ, ਮਤਲਬ ਅੱਖ ਨਹੀਂ ਚੁੱਕੀ ਮੇਰੇ ਵੱਲ, ਵੇਖਿਆ ਨਹੀਂ ਇਹਨਾਂ।
ਹੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਆਉਂਦੇ ਨੇ ਕਾਂਗਰਸ ਦੇ ਪ੍ਰਧਾਨ, ਉਹ ਕਾਫੀ ਗਰਮ ਬੋਲ ਕੇ ਜਾਂਦੇ ਨੇ, ਤੱਤਾ ਬੋਲ ਕੇ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਤਰਨ ਤਾਰਨ ਵਾਲਿਓ ਤੁਸੀਂ ਤੈਅ ਕਰਨਾ ਵੀ ਖਾਲਿਸਤਾਨੀਆਂ ਨਾਲ ਰਹਿਣਾ ਜਾਂ ਹਿੰਦੁਸਤਾਨ 'ਚ ਰਹਿਣਾ।
ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਇਹ ਚੀਜ਼ਾਂ ਜਿਹਨੇ ਹੰਢਾਈਆਂ ਉਹਨੂੰ ਹੀ ਪਤਾ ਵਾ, ਨੂੰ ਨਹੀਂ ਬਿਆਨ ਦੇਣਾ ਚਾਹੀਦਾ।
ਹੂੰ
ਇਹ ਜ਼ਖਮਾਂ 'ਤੇ ਲੂਣ ਲਾਉਣ ਵਾਲੀ ਗੱਲ ਕੀਤੀ ਉਹਨਾਂ ਨੇ।
ਹੂੰ ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਰਜਿੰਦਰ ਸਿੰਘ ਢਿੱਲੋਂ ਤੇ ਅਸੀਂ ਤਰਨਤਾਰਨ ਹਲਕੇ ਦੇ ਵਿੱਚ ਫਿਰ ਰਹੇ ਹਾਂ, ਜਿਸ ਹਲਕਾ ਦੀ ਗੱਲ ਕਰੀਏ ਤਾਂ ਅੱਜ ਕਾਫੀ ਚਰਚਾ ਦੇ ਵਿੱਚ ਆ, ਕਿਉਂਕਿ ਪੂਰੇ ਪੰਜਾਬ ਦੀ ਜਿਹੜੀ ਨਿਗਾਹ ਹੈਗੀ ਇਸ ਹਲਕੇ ਦੇ ਉੱਪਰ ਟਿਕੀ ਹੋਈ ਆ। 2027 ਦੀ ਜਿਹੜੀ ਇਲੈਕਸ਼ਨ ਆ ਜਾਂ ਜਿਹੜੀ ਰਾਜ ਕਰੇਗੀ ਪਾਰਟੀ, ਉਹ ਇਸ ਹਲਕੇ ਤੋਂ ਤੈਅ ਕੀਤਾ ਜਾਵੇਗਾ। ਤਾਂ ਸਾਡੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ bibi sukhwinder kaur randhawa ਜੀ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਬੀਬੀ ਜੀ, ਪਹਿਲਾਂ ਸਵਾਗਤ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕਿਵੇਂ ਹੋ, ਠੀਕ ਹੋ?
ਚੜ੍ਹਦੀ ਕਲਾ ਜੀ।
ਇਲਾਕੇ ਦਾ ਦੌਰਾ ਕਰ ਲਿਆ, ਕਾਫੀ ਲੋਕਾਂ ਨੂੰ ਮਿਲ ਲਿਆ, ਪਿਛਲੇ 3 ਮਹੀਨਿਆਂ ਤੋਂ ਲੱਗੇ ਹੋਏ ਹੋ ਲਗਾਤਾਰ।
ਜੀ।
ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਲਾਨ ਕੀਤਾ ਸੀ ਕਿ ਇੱਥੋਂ ਪ੍ਰਿੰਸੀਪਲ bibi sukhwinder kaur randhawa ਨੂੰ ਜਿਹੜਾ ਕਿ ਉਮੀਦਵਾਰ ਐਲਾਨਿਆ ਜਾਣਾਗਾ, ਤਾਂ ਲੋਕਾਂ ਦਾ ਕੀ ਰਿਸਪੌਂਸ ਆ?
ਜੀ, ਆਪਾਂ 3 ਮਹੀਨੇ ਤੋਂ ਲੱਗੇ ਹੋਏ ਆ, ਪਿੰਡਾਂ ਵਿੱਚ ਵਿਚਰ ਰਹੇ ਆ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਜੀ,
ਲੋਕੀ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਯਾਦ ਕਰ ਰਹੇ ਨੇ। 9 ਸਾਲਾਂ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਤੇ ਇਸ ਕਰਕੇ ਲੋਕੀ ਚਾਹੁੰਦੇ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਔਰ ਲੋਕੀ ਬਹੁਤ ਉਤਸ਼ਾਹ ਨਾਲ ਕੰਮ ਕਰ ਰਹੇ, ਸਾਡਾ ਸਾਥ ਦੇ ਰਹੇ ਨੇ।
ਜਿਹੜੀਆਂ ਧਿਰਾਂ ਦੇ ਨਾਲ ਤੁਹਾਡਾ ਮੱਥਾ ਲੱਗਿਆ ਉਹ ਕਾਫੀ ਤਾਕਤਵਰ ਨੇ, ਸੱਤਾ ਦੇ ਵਿੱਚ ਵੀ ਨੇ, ਤੇ ਕੁਝ ਕੁ ਧਿਰਾਂ ਦੀ ਜਿਹੜੀ ਕਿ ਸਪੋਰਟ ਆ ਉਹ ਹੋਰ ਬੰਦਿਆਂ ਦੇ ਵੱਲੋਂ ਵੀ ਕੀਤੀ ਜਾ ਰਹੀ ਆ। ਤੁਹਾਡੇ ਨਾਲ ਕੌਣ ਖੜ੍ਹਾ ਗਾ? ਤੁਸੀਂ ਉਹਨਾਂ ਦੇ ਨਾਲ ਕਿਵੇਂ ਲੜੋਗੇ ਜਾ ਕੇ ਜਿਹੜੀਆਂ ਉਹ ਧਿਰਾਂ ਦੇ ਨਾਲ ਤੁਸੀਂ ਮੱਥਾ ਲਾਇਆ ਹੋਇਆ?
ਵੇਖੋ ਜੀ, ਸਾਡੀ ਲੜਾਈ ਕਿਸੇ ਨਾਲ ਨਹੀਂ, ਸਾਡੀ ਲੜਾਈ ਆਪਣੇ ਆਪ ਨਾਲ ਹੀ ਆ। ਪਹਿਲਾਂ ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਆਜ਼ਾਦ ਗਰੁੱਪ ਵਿੱਚ ਕੰਮ ਕੀਤਾ, ਜਿਹਦੇ ਵਿੱਚ 43 ਸਰਪੰਚ ਸਾਡੇ ਬਣੇ ਨੇ ਔਰ 8 MC ਬਣੇ ਨੇ।
ਜੀ,
50% ਜਿਹੜੇ ਆ ਸਰਪੰਚ ਸਾਡੇ ਨੇ ਔਰ ਹੁਣ ਵੀ ਜਦੋਂ ਦੀ ਚੋਣ ਮੁਹਿੰਮ ਸ਼ੁਰੂ ਹੋਈ ਹੈ, ਧੜਾ ਧੜ ਸਰਪੰਚ ਜਿਹੜੇ ਆ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ ਸਾਡੇ ਨਾਲ ਜੁੜ ਰਹੇ ਨੇ।
ਜੀ।
60 ਦੇ ਕਰੀਬ ਸਰਪੰਚ ਹੋ ਗਏ ਆ ਔਰ ਛੋਟੇ ਵਰਕਰ ਵੀ ਜਿਹੜੇ ਉਹ ਵੀ ਜੁੜ ਰਹੇ ਨੇ। ਤੇ ਇਸ ਕਰਕੇ ਸਾਡਾ ਕਿਸੇ ਨਾਲ ਕੰਪੀਟੀਸ਼ਨ ਨਹੀਂ, ਸਾਡਾ ਆਪਣੇ ਆਪ ਨਾਲ ਹੀ ਆ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਦਾ।
ਮੈਂ ਥੋੜ੍ਹਾ ਜਿਹਾ ਰਾਜਨੀਤੀ ਤੋਂ ਹਟ ਕੇ ਜੇ ਗੱਲ ਕਰਾਂ ਤਾਂ ਤੁਹਾਡੇ ਜੀਵਨ 'ਤੇ ਝਾਤ ਮਾਰੀ ਤਾਂ ਧਰਮੀ ਫੌਜੀਆਂ ਦੀ ਕਤਾਰ ਦੇ ਵਿੱਚ ਤੁਹਾਡਾ ਪਰਿਵਾਰ ਵੀ ਆਉਂਦਾ ਹੈਗਾ ਉਹ ਜਦੋਂ ਬੈਰਕਾਂ ਛੱਡ ਕੇ ਉੱਥੋਂ ਬਾਗੀ ਹੋਏ ਧਰਮੀ ਫੌਜੀ, ਤਾਂ ਉਸ ਤੋਂ ਬਾਅਦ ਤੁਹਾਡੇ ਪਰਿਵਾਰ ਦੇ ਉੱਪਰ ਕੀ ਕੀ ਤਸ਼ੱਦਦ ਹੋਏ ਜਾਂ ਕੀ ਜ਼ਿੰਦਗੀ ਜਿਹੜੀ ਕਿ ਉਹ ਕਿਵੇਂ ਦੀ ਬਸਰ ਕੀਤੀ?
ਜੀ। ਜੀ, ਇਹ 1984 ਦੀ ਘਟਨਾ ਵਾ, ਜਦੋਂ ਕਾਂਗਰਸ ਸਰਕਾਰ ਨੇ ਸ਼੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ 'ਤੇ ਅਟੈਕ ਕੀਤਾ ਤੇ ਪੰਜਾਬ ਨਾਲੋਂ ਕਨੈਕਸ਼ਨ ਕੱਟ ਦਿੱਤਾ ਗਿਆ, ਕੋਈ ਵੀ ਖਬਰ ਬਾਹਰ ਨਹੀਂ ਸੀ ਜਾਂਦੀ। ਉਦੋਂ ਸਰਕਾਰ ਨੇ ਸੋਚਿਆ ਕਿ ਸਿੱਖ ਭੜਕ ਜਾਣਗੇ ਤੇ ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਇੱਥੇ ਕੀ ਹੋ ਰਿਹਾ। ਮੇਰੇ ਪਤੀ ਜਿਹੜੇ ਸਿੱਖ ਰੈਜੀਮੈਂਟ ਵਿੱਚ ਰਾਮਗੜ੍ਹ ਸੀ ਤੇ ਉਹਨਾਂ ਨੇ ਜਦੋਂ ਰੇਡੀਓ ਤੇ ਖਬਰ ਸੁਣੀ ਨਾ, ਕਰੀਬ 7000 ਫੌਜੀ ਜਿਹੜੇ ਪੂਰੀ ਯੂਨਿਟ ਜਿਹੜੀ ਆ ਹਥਿਆਰਾਂ ਸਮੇਤ ਹੀ ਉਹ ਜਿਹੜੀ ਆ ਉਹ ਚੱਲ ਪਈ ਉੱਥੋਂ। ਰਸਤੇ ਵਿੱਚ ਕਈ ਸ਼ਹੀਦ ਵੀ ਹੋ ਗਏ। ਇਹਨਾਂ ਸਰਕਾਰ ਨੇ ਹੈਲੀਕਾਪਟਰਾਂ ਨਾਲ ਹਮਲੇ ਕੀਤੇ ਉਹਨਾਂ ਤੇ। ਦਿਨੇ ਉਹਨਾਂ ਝਾੜੀਆਂ 'ਚ ਛੁਪ ਕੇ ਛੱਪੜਾਂ ਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ ਤੇ ਰਾਤ ਨੂੰ ਉਹਨਾਂ ਪੈਦਲ ਹੀ ਤੁਰਨਾ।
ਤੇ ਇਹਨਾਂ ਵਿੱਚੋਂ ਕਈ ਫੜੇ ਗਏ, ਕਈ ਬਚ ਕੇ ਆ ਗਏ।
ਹੂੰ ਜੀ।
ਤੇ ਇਹਨਾਂ ਵਿੱਚ ਮੇਰੇ ਪਤੀ ਵੀ ਉਦੋਂ ਫੜੇ ਗਏ ਸੀ।
ਹੂੰ
ਸਰਕਾਰ ਨੇ ਬਹੁਤ ਤਸ਼ੱਦਦ ਕੀਤਾ ਇਹਨਾਂ 'ਤੇ।
ਹੂੰ
ਔਰ ਸਾਡੇ ਘਰ ਵੀ, ਸਾਡੇ ਪਰਿਵਾਰ 'ਤੇ ਵੀ CRP ਨੇ ਘੇਰਾ ਹੀ ਪਾਇਆ ਹੁੰਦਾ ਸੀ।
ਹੂੰ
ਸਾਡੇ ਵੱਡੇ ਵਡੇਰੇ ਉਹਨਾਂ ਨੂੰ ਫੜ ਕੇ ਲੈ ਜਾਂਦੇ ਸੀ।
ਹੂੰ
ਤੇ ਬਹੁਤ ਤਸ਼ੱਦਦ ਕੀਤਾ। ਆਪਾਂ ਉਸ ਸਮੇਂ ਨੂੰ ਯਾਦ ਨਹੀਂ ਕਰ ਸਕਦੇ, ਭੁੱਲ ਵੀ ਨਹੀਂ ਸਕਦੇ। ਤੇ ਪਰ ਉਹ ਜਿਹੜਾ ਟਾਈਮ ਕੱਢਿਆ ਨਾ, ਉਹ ਜਦੋਂ ਅੱਖਾਂ ਸਾਹਮਣੇ ਲਿਆਈਏ ਤੇ ਬੜਾ ਦਰਦ ਆਉਂਦਾ ਵਾ ਵੀ ਆਪਣੀਆਂ ਹੀ ਸਰਕਾਰਾਂ ਨੇ, ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ ਤੇ ਉਹ ਤੇ ਬਾਹਰ ਦੇ ਸੀ, ਤੇ ਆਪਣੀਆਂ ਸਰਕਾਰਾਂ ਨੇ ਆਪਣੇ ਉੱਤੇ ਹਮਲਾ ਕੀਤਾ, ਤੇ ਇਹ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ।
ਹੂੰ ਹੂੰ। ਜਦੋਂ ਤਸ਼ੱਦਦ ਹੁੰਦਾ ਸੀ ਜਾਂ ਤੁਸੀਂ ਅੱਜ ਵੀ ਬੈਠ ਕੇ ਘਰਾਂ ਦੇ ਵਿੱਚ ਗੱਲਾਂ ਕਰਦੇ ਹੋ ਉਸ ਦੌਰ ਦੀਆਂ, ਉਸ ਮੂਵਮੈਂਟ ਦੀਆਂ, ਤਾਂ ਅਕਸਰ ਚਰਚਾ ਹੁੰਦੀ ਹੈ ਕਿ ਉਦੋਂ ਤਾਂ ਪੰਜਾਬ ਨੂੰ ਤੋੜਨ ਦੀ ਗੱਲ ਕੀਤੀ ਗਈ, ਉਦੋਂ ਤਾਂ ਖਾਲਿਸਤਾਨ ਵਰਗੀ ਜਿਹੜੀ ਮੂਵਮੈਂਟ ਚੱਲੀ ਉਸ ਨੇ ਪੰਜਾਬ ਦੇ ਹਿੱਸੇ ਕਰਨ ਦੀ ਗੱਲ ਕੀਤੀ, ਦੇਸ਼ ਨੂੰ ਤੋੜਨ ਦੀ ਗੱਲ ਕੀਤੀ। ਉਹ ਗੱਲ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ ਬਿਲਕੁਲ ਤੋੜਨ ਦੀ ਗੱਲ ਨਹੀਂ ਕੀਤੀ ਗਈ। ਉਹ ਜਿਹੜੇ ਤਸ਼ੱਦਦ ਦੇ ਮਾਰੇ ਹੀ ਲੋਕ ਜਿਹੜੇ ਸੀ ਉਹ ਹੀ ਅੱਗੇ ਆਉਂਦੇ ਸੀ, ਸਰਕਾਰ ਵਿਰੁੱਧ ਖੜ੍ਹੇ ਹੁੰਦੇ ਸੀ, ਆਪਣੀ ਗੱਲ ਆਵਾਜ਼ ਉਠਾਉਂਦੇ ਸੀ ਤੇ ਸਰਕਾਰ ਉਹਨਾਂ ਨੂੰ ਜਿਹੜੇ ਆ ਉਹਨਾਂ 'ਤੇ ਤਸ਼ੱਦਦ ਕਰਦੀ ਸੀ।
ਹੂੰ ਹੂੰ
ਤੇ ਇਸ ਕਰਕੇ ਆਪਾਂ ਮਤਲਬ ਇਸ ਚੀਜ਼ ਨੂੰ ਇਹਦੇ ਵਿੱਚ ਨਹੀਂ ਮੰਨਦੇ।
ਹੂੰ
ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ, ਧਰਮੀ ਫੌਜੀਆਂ ਦੀ, ਜਦ ਕਿ ਸਰਕਾਰ ਨੇ ਇਹਨਾਂ ਨੂੰ ਭਗੌੜੇ ਫੌਜੀ ਆਖਿਆ ਤੇ ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ ਧਰਮੀ ਫੌਜੀ ਆਖਿਆ, ਤੇ ਸ਼੍ਰੋਮਣੀ ਕਮੇਟੀ ਨੇ ਸਾਡੀ ਬਾਂਹ ਫੜੀ ਤੇ ਫਿਰ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਵਿੱਚ ਸਰਵਿਸ ਵੀ ਦਿੱਤੀ।
ਹੂੰ ਹੂੰ ਹੂੰ। ਕਿੰਨਾ ਸਮਾਂ ਜਿਹੜਾ ਕਿ ਉਹ ਤਸ਼ੱਦਦ ਝੱਲਣਾ ਪਿਆ, ਕਿੰਨਾ ਸਮਾਂ ਜਿਹੜਾ ਕਿ ਉਹਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਲਗਭਗ 10 ਸਾਲ।
10 ਸਾਲ।
ਹਾਂਜੀ।
ਤੁਸੀਂ ਆਜ਼ਾਦ ਗਰੁੱਪ ਦੇ ਨਾਲ ਜੁੜੇ ਹੋ, ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੁਸੀਂ ਕੀਤੀ ਜਦੋਂ MP ਦੇ ਇਲੈਕਸ਼ਨ ਸੀਗੇ ਖਡੂਰ ਸਾਹਿਬ ਦੇ ਵਿੱਚ, ਤਾਂ ਫਿਰ ਇਸ ਵਾਰ ਨਹੀਂ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਵੀ ਭਾਈ ਇਸ ਵਾਰ ਅਸੀਂ ਖੜੇ ਹੋਏ ਹਾਂ, ਸਾਡੀ ਸਪੋਰਟ ਕਰ ਦਿਓ?
ਜੀ। ਜੀ ਜੀ ਬਿਲਕੁਲ। ਆਜ਼ਾਦ ਗਰੁੱਪ ਵਿੱਚ ਵੀ ਆਪਾਂ ਧੱਕੇਸ਼ਾਹੀ ਦੇ ਵਿਰੋਧੀ ਆਏ ਹਾਂ।
ਹੂੰ
ਆਜ਼ਾਦ ਗਰੁੱਪ ਵਿੱਚ ਰਹਿ ਕੇ ਮੈਂ ਕੰਮ ਕੀਤਾ, ਉਹਨਾਂ ਨੇ ਮੈਨੂੰ ਆਪਣਾ ਆਗੂ ਚੁਣਿਆ। ਤੇ ਉਦੋਂ ਇਹਨਾਂ ਦੇ ਕਾਗਜ਼ ਨਹੀਂ ਸੀ ਸਰਪੰਚਾਂ ਦੇ ਦਾਖਲ ਹੋਣ ਦਿੱਤੇ ਮੌਕੇ ਦੀ ਸਰਕਾਰ ਨੇ।
ਹੂੰ
ਅਸੀਂ ਪ੍ਰੈਸ ਦਾ ਸਹਾਰਾ ਲੈ ਕੇ, ਕੋਰਟ ਦਾ ਸਹਾਰਾ ਲੈ ਕੇ ਇਹਨਾਂ ਦੇ ਕਾਗਜ਼ ਦਾਖਲ ਕਰਵਾਏ, ਜਿਨ੍ਹਾਂ ਵਿੱਚ 43 ਸਰਪੰਚ ਸਾਡੇ ਜਿੱਤੇ, ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਨਹੀਂ, ਜਿਨ੍ਹਾਂ ਵਿੱਚ ਕਾਂਗਰਸ ਦੇ ਵੀ ਸਰਪੰਚ ਸੀ।
ਹੂੰ ਹੂੰ
ਉਹਨਾਂ ਨੂੰ ਵੀ ਪਤਾ ਲੱਗਾ ਕਿ ਅਸੀਂ ਇਹਨਾਂ ਦੇ ਨਾਲ ਖੜ੍ਹੇ ਹੋਈਏ, ਇਹ ਧੱਕੇਸ਼ਾਹੀ ਵਿਰੁੱਧ ਲੜੇ ਆ, ਵੀ ਅਸੀਂ ਕਦੀ ਸਰਪੰਚ ਬਣ ਹੀ ਨਹੀਂ ਸਕਦੇ ਜੇ ਇਹ ਨਾ ਮਤਲਬ ਸਾਡੇ ਵਾਸਤੇ ਲੜਦੇ।
ਹੂੰ
ਤੇ ਲੰਬੀ ਲੜਾਈ ਸਾਨੂੰ ਲੜਨੀ ਪਈ।
ਹੂੰ
ਤੇ ਸੋ ਸਾਰਿਆਂ ਨੂੰ ਧੱਕੇਸ਼ਾਹੀ ਤੋਂ ਹੀ ਪਰੇਸ਼ਾਨ ਨੇ। ਬਾਕੀ ਅੰਮ੍ਰਿਤਪਾਲ ਦੀ ਗੱਲ ਤੁਸੀਂ 2024 ਦੀ ਕੀਤੀ, ਅਸੀਂ ਉਹਨਾਂ ਦਾ ਬਹੁਤ ਸਾਥ ਦਿੱਤਾ, ਅਸੀਂ ਪਿੰਡਾਂ ਵਿੱਚ ਬੂਥ ਨਹੀਂ ਲੱਗਣ ਦਿੱਤੇ ਤੇ ਲੋੜ ਸੀ ਉਹਨਾਂ ਨੂੰ ਵੀ ਸਾਡੀ ਮਦਦ ਕਰਨ ਦੀ।
ਹੂੰ ਹੂੰ ਹੂੰ
ਤੇ ਸਮਾਂ ਹੀ ਇਹੋ ਜਿਹਾ ਬਣਿਆ, ਅਸੀਂ ਮਿਲਣਾ ਚਾਹੁੰਦੇ ਸਾਂ ਸਰਦਾਰ ਤਰਸੇਮ ਸਿੰਘ ਜੀ ਨੂੰ, ਤੇ ਅਜੇ ਵਿਚਾਰ ਹੀ ਕਰ ਰਹੇ ਸਾਂ, ਮਿਲੇ ਨਹੀਂ ਅਸੀਂ ਅਜੇ।
ਹੂੰ ਹੂੰ
ਤੇ ਵੈਸੇ ਉਹਨਾਂ ਨੂੰ ਵੀ ਪਤਾ ਵੀ ਇਸ ਪਰਿਵਾਰ ਨੇ ਸਾਡੀ ਬਹੁਤ ਮਦਦ ਕੀਤੀ ਆ।
ਤੇ ਉਹਨਾਂ ਆਪਣਾ ਕੈਂਡੀਡੇਟ ਖਿਲਾਰਤਾ। ਵੇਖੋ, ਰਾਈਟ ਜੇ ਸਭ ਨੂੰ, ਇਲੈਕਸ਼ਨ ਲੜ ਰਹੇ ਆ ਤੇ ਬਾਕੀ 14 ਤਰੀਕ ਨੂੰ ਪਤਾ ਲੱਗ ਜਾਏਗਾ, ਸਾਰਾ ਕੁਝ ਸਾਹਮਣੇ ਆ ਜਾਏਗਾ।
ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਰਹੇ, MLA ਵੀ ਚੁਣੇ ਗਏ, ਇੱਕ ਵਾਰ ਆਜ਼ਾਦ ਵੀ ਚੁਣੇ ਗਏ ਹਰਮੀਤ ਸਿੰਘ ਸੰਧੂ। ਇੱਥੋਂ ਇਹ ਦਫ਼ਤਰ 'ਚ ਬੈਠ ਕੇ ਆਪਾਂ ਇੰਟਰਵਿਊ ਕਰ ਰਹੇ ਹਾਂ, ਤੋਂ ਸਾਹਮਣੇ ਉਹਨਾਂ ਦਾ ਘਰ ਆ। ਜਦੋਂ ਕਦੇ ਆਹਮੋ ਸਾਹਮਣੇ ਹੁੰਦੇ ਹੋ ਤਾਂ ਕਿਸ ਤਰ੍ਹਾਂ ਦੀ ਦੁਆ ਸਲਾਮ ਹੁੰਦੀ ਆ?
ਵੇਖੋ ਜੀ, ਆਪਾਂ ਸਾਰੇ ਭੈਣ ਭਰਾ ਵਾਂ, ਹਲਕਾ ਸਾਡਾ ਪਰਿਵਾਰ ਵਾ।
ਹਾਂ।
ਜਦੋਂ ਆਪਾਂ ਪੋਲੀਟਿਕਸ 'ਚ ਆ ਜਾਂਦੇ ਆ, ਸਾਡੇ ਦੂਸਰੇ ਪਹਿਲੇ ਰਿਸ਼ਤੇ ਜਿਹੜੇ ਆ ਉਹ ਛੁੱਟ ਜਾਂਦੇ ਆ। ਆਪਾਂ ਇਹਨਾਂ ਨੂੰ ਆਪਣਾ ਪਰਿਵਾਰ ਸਮਝਦੇ ਆ, ਕਿਉਂਕਿ ਸਮਾਂ ਨਹੀਂ ਹੁੰਦਾ ਉਹਨਾਂ ਨਾਲ ਗੱਲਬਾਤ ਕਰਨ ਦਾ। ਤੇ ਇਹ ਵੀ ਸਾਡੇ ਪਰਿਵਾਰਕ ਮੈਂਬਰ ਸੀ, ਇਹ ਛੱਡ ਕੇ ਚਲੇ ਗਏ। ਵੇਖੋ, ਉਹਨਾਂ ਦਾ ਨਿੱਜੀ ਫੈਸਲਾ ਜੇ।
ਜੀ।
ਬਾਕੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਕਿ ਸਰਦਾਰ ਹਰਜੀਤ ਸਿੰਘ ਜੀ ਸੰਧੂ BJP ਦੇ ਜਿਹੜੇ ਕੈਂਡੀਡੇਟ ਨੇ, ਉਹ ਮੈਨੂੰ ਮੰਦਰ ਵਿੱਚ ਮਿਲੇ ਤੇ ਮੈਨੂੰ ਮਤਲਬ ਬੋਲੇ ਮੇਰੇ ਨਾਲ, ਮੈਂ ਵੀ ਬੋਲੀ ਹੱਸ ਕੇ ਉਹਨਾਂ ਨਾਲ, ਸਤਿ ਸ੍ਰੀ ਅਕਾਲ ਕੀਤੀ।
ਜੀ।
ਤੇ ਸਰਦਾਰ ਤਰਸੇਮ ਸਿੰਘ ਜੀ ਵੀ ਮੈਨੂੰ ਇੱਕ ਭੋਗ 'ਤੇ ਮਿਲੇ, ਉਹਨਾਂ ਨਾਲ ਵੀ ਮੈਂ ਹਾਲ ਚਾਲ ਪੁੱਛਿਆ, ਉਹਨਾਂ ਵੀ ਮੈਨੂੰ ਪੁੱਛਿਆ। ਇਹੋ ਹੀ ਤੇ ਸਾਡੇ ਸੰਸਕਾਰ ਵਾ। ਤੇ ਹਰਮੀਤ ਸਿੰਘ ਸੰਧੂ ਜੀ ਵੀ ਮੈਨੂੰ ਕਈ ਭੋਗਾਂ 'ਤੇ ਮਿਲ ਚੁੱਕੇ ਆ, ਪਰ ਇਹਨਾਂ ਮਤਲਬ ਨਹੀਂ, ਮਤਲਬ ਅੱਖ ਨਹੀਂ ਚੁੱਕੀ ਮੇਰੇ ਵੱਲ, ਵੇਖਿਆ ਨਹੀਂ ਇਹਨਾਂ ਨਾ ਮੇਰੇ ਲਾਗੇ ਹੀ ਹੋਏ ਆ, ਨਹੀਂ ਤੇ ਲਾਗੋਂ ਮੈਂ ਖੁਦ ਹੀ ਬੁਲਾ ਲੈਂਦੀ। ਤੇ ਨਹੀਂ, ਇਹਨਾਂ ਨਾਲ ਕਦੀ ਮੇਰਾ ਬੋਲ ਚਾਲ ਨਹੀਂ ਹੋਇਆ।
ਅਫਸੋਸ ਹੁੰਦਾ ਇਸ ਗੱਲ ਦਾ ਕਿ ਇੰਨਾ ਟਾਈਮ ਇਕੱਠੇ ਰਹੇ?
ਹਾਂਜੀ, ਆਪਾਂ ਸਾਡੇ ਸੰਸਕਾਰ ਇਹੋ ਜਿਹੇ ਆ, ਨਾਲੇ ਉਹ ਆਪਣੀ ਪਾਰਟੀ 'ਚ ਰਹੇ ਸੀ ਤੇ ਸਾਡੇ ਸੰਸਕਾਰ ਤੇ ਇਹੋ ਹੀ ਆ ਕਿ ਆਪਾਂ ਸਭ ਨੂੰ ਬੁਲਾਈਏ, ਭਾਵੇਂ ਦੁਸ਼ਮਣ ਵੀ ਆਪਾਂ ਉਹਨੂੰ ਵੀ ਬੁਲਾਈਏ। ਤੇ ਬਾਕੀ ਇਹ ਵੀ ਮੇਰਾ ਤੇ ਉਹਨਾਂ ਨਾਲ ਕੋਈ ਹੈ ਨਹੀਂ ਗੀ, ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਤੇ ਬਾਕੀ ਚਲੋ ਉਹਨਾਂ ਦੀ ਮਰਜ਼ੀ, ਆਪੋ ਆਪਣਾ ਸੁਭਾਅ ਹੁੰਦਾ।
ਸਟੇਜਾਂ ਦੇ ਉੱਪਰੋਂ ਕਾਫੀ ਗਰਮ ਬੋਲਦੇ ਨੇ ਹਰਮੀਤ ਸੰਧੂ, ਕਹਿੰਦੇ ਨੇ ਕਿ ਜੇ ਸਾਡੇ ਕਿਸੇ ਵੀ ਵਰਕਰ ਨੂੰ ਫੋਨ ਕਰਿਆ ਤਾਂ ਹਿਸਾਬ ਲਾ ਲਿਓ, ਬਾਰਡਰ ਟਪਾ ਦਿਆਂਗੇ।
ਵੇਖੋ ਜੀ, ਉਹ ਤੇ ਉਹਨਾਂ ਦੀ ਸੋਚ ਵਾ, ਕਿਹਨੂੰ ਉਹ ਟਪਾਉਂਦੇ ਆ, ਕਿਹਨੂੰ ਰਖਾਉਂਦੇ ਆ, ਇਹ ਤੇ ਉਹਨਾਂ ਦੀ ਮਰਜ਼ੀ ਜੇ। ਬਿਆਨ ਜਿਹੜੇ ਉਹ ਜਿੰਨੇ ਮਰਜ਼ੀ ਦਾਗੀ ਜਾਓ, ਇਹ ਤੇ ਬਦਲਾ ਲਊ ਰਾਜਨੀਤੀ ਆ, ਤੇ ਆਪਾਂ ਬਦਲਾ ਲਊ ਰਾਜਨੀਤੀ ਨਹੀਂ ਕਰਨੀ। ਇਸ ਗੱਲ ਦੇ ਵਿੱਚ ਅਸੀਂ ਨਹੀਂ ਸਹਿਮਤ ਇਸ ਗੱਲ ਨਾਲ।
ਤੁਹਾਡੇ ਇਲਾਕੇ 'ਚ ਨਸ਼ਾ ਕਿੰਨਾ ਕੁ ਆ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਵਿਚਰੇ ਹੋ?
ਵੇਖੋ ਜੀ, ਪਿੰਡਾਂ ਵਿੱਚ ਵਿਚਰੀਏ ਤੇ ਤਕਰੀਬਨ ਤਕਰੀਬਨ ਹਰ ਘਰ 'ਚ ਹੀ ਮਾਵਾਂ ਰੋਂਦੀਆਂ ਜੇ ਇੰਨਾ ਨਸ਼ਾ ਜੇ। ਜਦੋਂ ਜਾਈਦਾ ਲੋਕਾਂ ਦੀ ਕੋਈ ਮੰਗ ਨਹੀਂ ਹੁੰਦੀ, ਸਿਰਫ ਇਹੋ ਹੱਥ ਜੋੜਦੇ ਕਿ ਨਸ਼ਾ ਬੰਦ ਕਰ ਦਿਓ, ਹੋਰ ਨਹੀਂ ਕੁਛ ਸਾਨੂੰ ਕਹਿੰਦੇ। ਤੇ ਅਸੀਂ ਇਹੋ ਹੀ ਉਹਨਾਂ ਨੂੰ ਕਿਹਾ ਕਿ ਆਪਾਂ ਪਿੰਡ ਵਾਈਜ਼ ਹੀ ਕਮੇਟੀਆਂ ਬਣਾਵਾਂਗੇ, ਕਿਉਂਕਿ ਸਰਕਾਰਾਂ ਨਸ਼ਾ ਨਹੀਂ ਬੰਦ ਕਰ ਸਕਦੀਆਂ।
ਸਰਕਾਰ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ।
ਹਾਂ, ਤੇ ਵੇਖ ਲਿਆ, ਉਸ ਤੋਂ ਬਾਅਦ ਤੁਸੀਂ ਅੰਕੜੇ ਕੱਢ ਲਓ ਕਿੰਨੀਆਂ ਮੌਤਾਂ ਹੋਈਆਂ ਜੇ। ਨਸ਼ਾ 31 ਮਈ ਨੂੰ ਖਤਮ ਹੋ ਗਿਆ ਤੇ ਕਿੰਨੀਆਂ ਮੌਤਾਂ ਹੋਈਆਂ ਜੇ, ਤੁਹਾਨੂੰ ਰਿਪੋਰਟ ਮਿਲ ਜਾਏਗੀ।
ਸਿੱਖਿਆ ਦਾ ਕੋਈ ਉਭਾਰ ਹੋਇਆ ਇੱਧਰਲੇ ਏਰੀਏ 'ਚ? ਕਿਉਂਕਿ ਬਾਰਡਰ ਬਿਲਟ ਪੈ ਜਾਂਦੀ ਹੈ, ਇਸ ਬਿਲਟ ਨੇ ਸਾਰੀ 47 ਵੀ ਝੱਲੀ, 66, 84, ਬੜਾ ਕੁਛ ਝੱਲਿਆ ਇਸ ਬਿਲਟ ਨੇ।
ਹਾਂਜੀ ਜੀ, ਨਹੀਂ, ਬਿਲਕੁਲ ਨਹੀਂ।
ਸਿੱਖਿਆ ਦਾ ਕਿੰਨਾ ਕੁ ਉਭਾਰ ਹੋਇਆ ਇੱਧਰ?
ਵੇਖੋ, ਕੋਈ ਇੱਥੇ ਕਾਲਜ ਨਹੀਂ ਲੜਕੀਆਂ ਦਾ ਹੈਗਾ ਤਰਨ ਤਾਰਨ ਵਿੱਚ, ਅਤੇ ਪ੍ਰਧਾਨ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਅਤੇ ਇਲੈਕਸ਼ਨ ਤੋਂ ਬਾਅਦ ਆਪਾਂ BSc nursing college ਜਿਹੜਾ ਵਾ ਉਹ ਖੋਲ੍ਹਣ ਜਾ ਰਹੇ ਹਾਂ ਤਰਨ ਤਾਰਨ ਵਿੱਚ।
ਹੂੰ ਹੂੰ
ਅਤੇ ਹੋਸਪਿਟਲ ਵੀ ਜਿਹੜਾ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹੋਸਪਿਟਲ ਵਾ, ਉਹ ਵੀ ਇਲਾਕਾ ਨਿਵਾਸੀਆਂ ਦੀ ਮੰਗ 'ਤੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਅਤੇ ਉਹਨਾਂ 15 ਦਿਨਾਂ ਦੇ ਵਿੱਚ ਵਿੱਚ ਮਤਲਬ ਉਹ ਹੋਸਪਿਟਲ ਚਾਲੂ ਕਰ ਦਿੱਤਾ, ਔਰ ਸ਼੍ਰੀ ਗੁਰੂ ਰਾਮਦਾਸ ਹੋਸਪਿਟਲ ਵਾਲੀਆਂ ਸਾਰੀਆਂ ਸਹੂਲਤਾਂ ਇੱਥੇ ਮਿਲਦੀਆਂ ਅਤੇ ਲੋਕ ਲਾਭ ਵੀ ਲੈ ਰਹੇ ਨੇ।
ਜੀ। ਹੂੰ ਮੁਹੱਲਾ ਕਲੀਨਿਕਾਂ ਦਾ ਕੋਈ ਫਾਇਦਾ ਹੋਇਆ ਜੋ ਸਰਕਾਰ ਨੇ ਖੋਲ੍ਹੇ ਸੀ?
ਨਹੀਂ, ਉਹਦਾ ਕੋਈ ਫਾਇਦਾ ਨਹੀਂ ਜੀ ਹੋਇਆ, ਕੋਈ ਫਾਇਦਾ ਨਹੀਂ ਹੋਇਆ।
ਜਦੋਂ ਇਹ ਸ਼ਹਿਰ ਦੀ ਅਸੀਂ ਸੜਕ ਦੇ ਉੱਪਰ ਦੀ ਵਿਚਰਦੇ ਹਾਂ ਤਾਂ ਕਾਫੀ ਲੋਕਾਂ ਦੀ ਆਵਾਜ਼ ਆਉਂਦੀ ਹੈ ਕਿ ਇਸ ਵਾਰ ਤਾਂ ਦੋ ਧੜਿਆਂ ਦੇ ਵਿੱਚ ਮੁਕਾਬਲਾ ਗਾ, ਅਕਾਲੀ ਦਲ ਵਾਰਸ ਪੰਜਾਬ ਅਤੇ ਸ਼੍ਰੋਮਣੀ ਅਕਾਲੀ ਦਲ।
ਨਹੀਂ ਜੀ, ਜੇ ਤੁਹਾਨੂੰ ਦੱਸਿਆ ਵੀ ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ। ਬਾਕੀ ਤੁਹਾਨੂੰ 14 ਤਰੀਕ ਨੂੰ ਰਿਜ਼ਲਟ ਦੱਸ ਦੇਵੇਗਾ।
ਹੂੰ
ਲੋਕ ਸਾਡੇ ਨਾਲ ਬਹੁਤ ਜੁੜੇ ਹੋਏ ਆ, ਧੜਾ ਧੜ ਜੁੜ ਰਹੇ, ਰੋਜ਼ ਹੀ ਤੁਸੀਂ ਵੇਖਦੇ ਹੋਣੇ ਸੋਸ਼ਲ ਮੀਡੀਆ 'ਤੇ, ਕੋਈ ਆਮ ਆਦਮੀ ਪਾਰਟੀ 'ਚੋਂ ਆ ਜਾਂਦਾ, ਕੋਈ ਕਾਂਗਰਸ ਵਿੱਚੋਂ ਆ ਜਾਂਦਾ ਵਾ, ਅਤੇ ਇੱਥੋਂ ਹੀ ਆਪਾਂ ਨੂੰ ਗੈਸ ਲਾ ਲੈਣਾ ਚਾਹੀਦਾ ਕਿ ਸਾਡਾ ਰਿਜ਼ਲਟ ਕੀ ਹੋਵੇਗਾ।
ਹੂੰ ਹੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਆਉਂਦੇ ਨੇ ਕਾਂਗਰਸ ਦੇ ਪ੍ਰਧਾਨ, ਉਹ ਕਾਫੀ ਗਰਮ ਬੋਲ ਕੇ ਜਾਂਦੇ ਨੇ, ਤੱਤਾ ਬੋਲ ਕੇ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਤਰਨ ਤਾਰਨ ਵਾਲਿਓ ਤੁਸੀਂ ਤੈਅ ਕਰਨਾ ਵੀ ਖਾਲਿਸਤਾਨੀਆਂ ਨਾਲ ਰਹਿਣਾ ਜਾਂ ਹਿੰਦੁਸਤਾਨ 'ਚ ਰਹਿਣਾ। ਉਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਤਾਂ ਉਸ ਸੰਘਰਸ਼ ਦੇ ਵਿੱਚੋਂ ਨਿਕਲੇ ਹੋ, ਤੁਹਾਡੇ ਤਾਂ ਘਰ ਵਾਲੇ ਨੇ ਉਸ ਸੰਘਰਸ਼ ਨੂੰ ਨੇੜੇ ਤੋਂ ਹੰਢਾਇਆ ਹੈਗਾ।
ਨਿਕਲੇ ਆ। ਦੇਖੋ ਜੀ, ਇਹ ਬਿਆਨ ਸੁਣ ਕੇ ਮਨ ਨੂੰ ਬੜਾ ਦੁੱਖ ਹੁੰਦਾ ਵਾ।
ਹੂੰ
ਇਹ ਚੀਜ਼ਾਂ ਜਿਹਨੇ ਹੰਢਾਈਆਂ ਉਹਨੂੰ ਹੀ ਪਤਾ ਵਾ।
ਹੂੰ
ਅਤੇ ਬਾਕੀ ਇਹ ਵਾ ਵੀ ਉਹਨਾਂ ਨੂੰ ਨਹੀਂ ਬਿਆਨ ਦੇਣਾ ਚਾਹੀਦਾ। ਇਹ ਜ਼ਖਮਾਂ 'ਤੇ ਲੂਣ ਲਾਉਣ ਵਾਲੀ ਗੱਲ ਕੀਤੀ ਉਹਨਾਂ ਨੇ।
ਹੂੰ ਹੂੰ
ਅਤੇ ਬਾਕੀ ਇਹ ਉਹਨਾਂ ਦੀ ਸੋਚ ਵਾ, ਪਰ ਉਹਦਾ ਵਿਰੋਧ ਵੀ ਤਾਂ ਕਿੰਨਾ ਹੋ ਰਿਹਾ ਵਾ।
ਹੂੰ
ਲੋਕ ਮਤਲਬ ਖਾਲਸਾ ਰਾਜ ਚਾਹੁੰਦੇ ਆ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਆ ਲੋਕ, ਜਿਹਦੇ ਵਿੱਚ ਸਾਰੇ ਲੋਕ ਸੁਖੀ ਸੀ।
ਹੂੰ ਜਦੋਂ ਤੁਸੀਂ ਜਵਾਕਾਂ ਨੂੰ ਮਿਲਦੇ ਹੋ, ਅਕਸਰ ਅਧਿਆਪਕਾਂ ਦਾ ਜਿਹੜਾ ਕਿ ਕਿਰਦਾਰ ਹੁੰਦਾ ਉਹ ਬਹੁਤ ਉੱਚਾ ਸੁੱਚਾ ਹੁੰਦਾ ਹੈਗਾ।
ਜੀ।
ਜਦੋਂ ਤੁਸੀਂ ਸਟੂਡੈਂਟਾਂ ਨੂੰ ਜਾਂ ਆਪਣੇ ਸਕੇ ਸੰਬੰਧੀਆਂ ਨੂੰ, ਜਵਾਕਾਂ ਨੂੰ ਮਿਲਦੇ ਹੋ ਜਿਨ੍ਹਾਂ ਨੂੰ ਤੁਸੀਂ ਪੜ੍ਹਾਇਆ ਹੈਗਾ, ਉਹਨਾਂ ਦੇ ਮਨ ਦੇ ਵਿੱਚ ਗੱਲਾਂ ਹੁੰਦੀਆਂ ਹੋਣੀਆਂ ਨੇ ਜਾਂ ਬੈਠ ਕੇ ਤੁਸੀਂ ਕਰਦੇ ਹੋਵੋਗੇ, ਕੀ ਕੀ ਗੱਲਾਂ ਹੁੰਦੀਆਂ ਨੇ?
ਜੀ, ਬੱਚੇ ਜਿਹੜੇ ਆ ਨਾ, ਮੈਂ ਆਪਣੇ ਡਿਊਟੀ ਟਾਈਮ ਦੀ ਲਾਈਫ ਦੱਸਦੀ ਹਾਂ। ਬੱਚੇ ਈਵਨ ਛੁੱਟੀ ਤੋਂ ਬਾਅਦ ਵੀ ਮੈਂ ਕਦੇ ਕਿਸੇ ਬੱਚੇ ਨੂੰ ਮਾਰਿਆ ਨਹੀਂ ਸੀ, ਪਿਆਰ ਨਾਲ ਹੀ ਸਮਝਾਉਂਦੀ ਹੁੰਦੀ ਹਾਂ, ਅਤੇ ਬੱਚੇ ਛੁੱਟੀ ਟਾਈਮ ਤੋਂ ਬਾਅਦ ਕਹਿੰਦੇ ਹੁੰਦੇ ਕਿ ਤੁਹਾਡੀ ਕਲਾਸ ਵਿੱਚ ਹੀ ਅਸੀਂ ਰਹਿਣਾ।
ਹੂੰ ਹੂੰ
ਜਦੋਂ ਮੈਂ ਛੁੱਟੀ ਕਰ ਲੈਣੀ ਤਾਂ ਵੀ ਬੱਚਿਆਂ ਨੇ ਕਹਿਣਾ ਵੀ ਮੈਡਮ ਜੀ ਤੁਸੀਂ ਆਏ ਨਹੀਂ ਗੇ।
ਹੂੰ
ਅਤੇ ਹੁਣ ਵੀ ਬੱਚੇ ਬੜੀ ਰਿਸਪੈਕਟ ਕਰਦੇ ਆ, ਜਿੱਥੇ ਮਿਲਦੇ ਬਹੁਤ ਰਿਸਪੈਕਟ।
ਤੁਸੀਂ ਸਿੱਖਿਆ ਦੇ ਨਾਲ ਜੁੜੇ ਹੋ, ਤੁਸੀਂ ਪੜ੍ਹਿਆ ਸੁਣਿਆ ਹੋਣਾ, ਸ਼੍ਰੋਮਣੀ ਅਕਾਲੀ ਦਲ ਹੀ ਬਹੁਤ ਜ਼ਿਆਦਾ ਹੋ ਗਏ ਆ ਲੋਕ। ਇਹੀ ਸਸੋ ਪੰਜ ਤੇ ਅਸੀਂ ਵੀ ਕਿਹੜੇ ਅਕਾਲੀ ਦਲ 'ਤੇ ਭਰੋਸਾ ਕਰੀਏ, ਮਾਨ ਦਲ ਵਾਲੇ 'ਤੇ ਕਰੀਏ ਜਾਂ ਵਾਰਸ ਪੰਜਾਬ ਵਾਲੇ 'ਤੇ ਕਰੀਏ ਜਾਂ ਬਾਦਲ ਦਲ ਵਾਲੇ 'ਤੇ ਕਰੀਏ ਜਾਂ ਬਾਗੀਆਂ 'ਤੇ ਕਰੀਏ?
ਹਾਂਜੀ।
ਬਿਲਕੁਲ ਜੀ, ਇਹੋ ਤੁਹਾਡਾ ਬਹੁਤ ਵਧੀਆ ਸਵਾਲ ਵਾ। ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਿਆਦਾ ਹੋ ਗਏ ਆ। ਬਾਕੀ ਇਹ ਵੀ ਇਹ ਉੱਤੋਂ ਹੀ ਚਾਲਾਂ ਚੱਲੀਆਂ ਜਾਣ ਡੀਆਂ ਵਾ, ਪਾੜਿਆ ਜਾ ਰਿਹਾ ਸਿੱਖਾਂ ਨੂੰ ਅਤੇ ਵੰਡੀਆਂ ਪਾਈਆਂ ਜਾ ਰਹੀਆਂ ਕਿ ਕਿਸੇ ਤਰ੍ਹਾਂ ਇਹ ਪੰਜਾਬ ਉੱਪਰ ਨਾ ਉੱਠੇ, ਪੰਜਾਬ ਅੱਗੇ ਨਾ ਆਵੇ।
ਹੂੰ ਹੂੰ ਹੂੰ
ਅਤੇ ਪਰ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਲੋਕਾਂ ਨੂੰ ਪਤਾ ਲੱਗ ਚੁੱਕਿਆ ਵਾ ਵੀ ਕਿਹੜੇ ਆਪਣੇ ਅਤੇ ਕਿਹੜੇ ਬੇਗਾਨੇ ਆ।
ਤੁਸੀਂ ਕੋਸ਼ਿਸ਼ ਨਹੀਂ ਕਰੀ ਕਿ ਸਾਰਿਆਂ ਨੂੰ ਇੱਕ ਜਗ੍ਹਾ 'ਤੇ ਇਕੱਠੇ ਲਿਆਂਦਾ ਜਾਵੇ, ਕਿਉਂਕਿ ਤੁਹਾਡਾ ਤਾਂ ਪਰਿਵਾਰ ਦੀ ਕੁਰਬਾਨੀ ਹੀ ਐਡੀ ਵੱਡੀ ਹੈ ਕਿ ਕਿਸੇ ਨੇ ਜਵਾਬ ਹੀ ਨਹੀਂ ਦੇਣਾ ਤੁਹਾਨੂੰ ਤਾਂ।
ਜੀ ਬਿਲਕੁਲ, ਅਤੇ ਅਸੀਂ ਕੋਸ਼ਿਸ਼ ਤਾਂ ਆਪਣੇ ਲੈਵਲ 'ਤੇ ਕੀਤੀ ਆ, ਪਰ ਇਹ ਵਾ ਵੀ ਨਹੀਂ, ਗੱਲ ਨਹੀਂ ਬਣੀ ਵੀ।
ਹੂੰ ਹੂੰ
ਹਾਂਜੀ, ਕੋਸ਼ਿਸ਼ ਕਰਦੇ ਰਹੇ ਹਾਂ ਅਸੀਂ ਅਤੇ ਹੁਣ ਵੀ ਕਰ ਰਹੇ ਹਾਂ ਅਸੀਂ ਵੀ ਇਕੱਠੇ ਹੋਣ।
ਹੂੰ
ਜੇ ਇਕੱਠੇ ਹੋਣਗੇ ਤਾਂ ਪੰਜਾਬ ਦੀ ਭਲਾਈ ਇਸੇ ਵਿੱਚ ਹੀ ਆ। ਪੰਜਾਬ ਦੀ ਭਲਾਈ ਵਾਸਤੇ ਇਕੱਠੇ ਹੋਣ, ਮੇਰੇ ਵਾਸਤੇ ਨਹੀਂ, ਮੇਰੀ ਇਲੈਕਸ਼ਨ ਵਾਸਤੇ ਨਹੀਂ, ਪੰਜਾਬ ਦੀ ਭਲਾਈ ਵਾਸਤੇ ਇਕੱਠੇ ਹੋਣ।
ਜਦੋਂ ਇਹ ਜਿਮਨੀ ਚੋਣ ਦਾ ਇੱਕ ਪਾਸਾ ਹੋਇਆ, ਕੋਈ ਜਿੱਤਿਆ ਕੋਈ ਹਾਰਿਆ, ਤਾਂ ਉਸ ਤੋਂ ਬਾਅਦ ਤੁਹਾਡਾ ਕੀ ਤਹੱਈਆ ਰਹੂਗਾ? ਤੁਸੀਂ ਕੀ ਕਰੋਗੇ ਕੋਸ਼ਿਸ਼ ਜਾਰੀ ਕਿ ਸਾਰਿਆਂ ਨੂੰ ਇੱਕ ਜਗ੍ਹਾ 'ਤੇ ਇੱਕ ਪਲੇਟਫਾਰਮ 'ਤੇ ਇਕੱਠੇ ਕੀਤਾ ਜਾਵੇ?
ਜੀ ਬਿਲਕੁਲ, ਮੇਰੀ ਕੋਸ਼ਿਸ਼ ਰਹੇਗੀ।
ਹੂੰ
ਆਪਾਂ ਜਿਮਨੀ ਚੋਣ ਤੋਂ ਬਾਅਦ 27 ਵਿੱਚ ਜਦੋਂ ਸਰਕਾਰ ਬਣਾਉਣੀ ਆ ਅਤੇ ਆਪਾਂ ਬੇਨਤੀ ਕਰਾਂਗੇ, ਮਿਲਾਂਗੇ ਵੀ ਉਹਨਾਂ ਨੂੰ ਕਿ ਆਪਾਂ ਪੰਜਾਬ ਲਈ ਆਪਾਂ ਆਪਣੀ ਪਾਰਟੀ ਲਿਆਉਣ ਵਾਸਤੇ ਅਤੇ ਆਪਾਂ ਇਕੱਠੇ ਹੋਈਏ।
ਹੂੰ ਹੂੰ ਕੀ ਲੱਗਦਾ ਵੀ ਉਹ ਮੰਨ ਲੈਣਗੇ ਗੱਲ, ਕਿਉਂਕਿ ਰੁੱਸ ਕੇ ਗਏ ਹੋਏ ਆ ਕਈ?
ਹਾਂਜੀ, ਰੁੱਸੇ ਆ। ਵੇਖੋ, ਰੁੱਸਿਆਂ ਨੂੰ ਮਨਾਈਏ ਤਾਂ ਕਈ ਵਾਰੀ ਮੰਨ ਵੀ ਜਾਂਦੇ ਆ।
ਹਾਂ।
ਜੇ ਮਨਾਵਾਂਗੇ ਆਪਾਂ ਤਾਂ ਮੰਨ ਵੀ ਜਾਣਗੇ, ਇਹੋ ਜਿਹੀ ਗੱਲ ਨਹੀਂ ਗੀ। ਜੇ ਪੰਜਾਬ ਪ੍ਰਤੀ ਦਰਦ ਹੋਊਗਾ ਜਿਨ੍ਹਾਂ ਦੇ ਮਨਾਂ 'ਚ, ਉਹ ਤਾਂ ਜ਼ਰੂਰ ਮੰਨਣਗੇ ਵੀ ਆਪਾਂ ਪੰਜਾਬ ਦੀ ਭਲਾਈ ਲਈ ਕੰਮ ਕਰਨਾ।
ਹੂੰ ਹੂੰ ਪਰ ਕਾਂਗਰਸ ਵੀ ਕਹਿੰਦੀ ਸਾਡਾ ਵੀ ਦਰਦ ਆ ਪੰਜਾਬ ਪ੍ਰਤੀ।
ਹਾਂਜੀ। ਚਲੋ, ਆਪੋ ਆਪਣੇ ਦਰਦ ਵਾ, ਸਭ ਦੇ ਹੀ ਹੁੰਦੇ ਆ ਦਰਦ, ਨਾਨਕ ਦੁਖੀਆ ਸਭ ਸੰਸਾਰ, ਇਹ ਤਾਂ ਚੱਲਦਾ ਹੀ ਆਇਆ ਵਾ।
ਹੂੰ
ਹਾਂਜੀ।
ਅੱਜ ਸੀਐਮ ਦੀ ਫੇਰੀ ਨੂੰ ਕਿਵੇਂ ਦੇਖਦੇ ਹੋ? ਜਦੋਂ ਤੁਸੀਂ ਵੀ ਡੋਰ ਟੂ ਡੋਰ ਕਰਕੇ ਆਏ ਹੋ, ਸੀਐਮ ਦੀ ਫੇਰੀ ਹੋਈ ਆ, ਸੀਐਮ ਇੱਥੇ ਕਾਫੀ ਐਲਾਨ ਵੀ ਕਰਕੇ ਗਏ ਨੇ, ਉਸ ਦੀ ਫੇਰੀ ਨੂੰ ਕਿਵੇਂ ਦੇਖਦੇ ਹੋ? ਲੋਕਾਂ ਦੇ ਮਨ ਦੇ ਵਿੱਚ ਕੀ ਆ ਸੀਐਮ ਪ੍ਰਤੀ?
ਵੇਖੋ ਜੀ, ਲੋਕਾਂ ਦੇ ਮਨ ਵਿੱਚ ਜਿੱਦਣ ਕਾਗਜ਼ ਉਹਨਾਂ ਦਾਖਲ ਕਰਵਾਏ ਸੀ, ਉੱਦਣ ਹੀ ਵੇਖ ਲਿਆ ਸੀ, ਲੋਕਾਂ ਨੇ ਵਿਰੋਧ ਕੀਤਾ ਸੀ, ਕਿਸਾਨਾਂ ਨੇ ਵਿਰੋਧ ਕੀਤਾ ਸੀ, ਮੁਲਾਜ਼ਮਾਂ ਨੇ ਵਿਰੋਧ ਕੀਤਾ ਸੀ।
ਹੂੰ ਹੂੰ
ਅਤੇ ਸੀਐਮ ਚਲੋ ਉਹਨਾਂ ਆਉਣਾ ਵਾ, ਇਲੈਕਸ਼ਨ ਲੜ ਰਹੇ ਉਹਨਾਂ ਦੇ ਕੈਂਡੀਡੇਟ, ਅਤੇ ਉਹਨਾਂ ਵਾਸਤੇ ਕੰਪੇਨ ਕਰਨ 'ਤੇ ਉਹਨਾਂ ਆਉਣਾ ਹੀ ਆਉਣਾ।
ਹੂੰ
ਅਤੇ ਉਹ ਕੋਈ ਨਹੀਂ, ਜਿਸ ਤਰ੍ਹਾਂ ਵੀ ਆ ਆਪਣੇ ਹਲਕੇ 'ਚ ਉਹਨਾਂ ਨੂੰ ਵਿਚਰਨ ਦਾ ਰਾਈਟ ਵਾ, ਅਸੀਂ ਵਿਚਰ ਰਹੇ ਹਾਂ, ਸਾਡੇ ਵੀ ਪ੍ਰਧਾਨ ਸਾਹਿਬ ਆ ਰਹੇ ਨੇ।
ਹੂੰ ਹੂੰ
ਅਤੇ
ਤੁਹਾਨੂੰ ਕੀ ਕਹਿੰਦੇ ਨੇ ਲੋਕ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਹੋ, ਲੋਕਾਂ ਤੋਂ ਤੁਸੀਂ ਵੋਟ ਮੰਗਦੇ ਹੋ, ਕੀ ਕਹਿੰਦੇ ਨੇ ਲੋਕ ਤੁਹਾਨੂੰ?
ਲੋਕ ਸਾਨੂੰ ਇਹੋ ਹੀ ਕਹਿੰਦੇ ਆ, ਇੱਕ ਤਾਂ ਤੁਹਾਨੂੰ ਨਸ਼ੇ ਦੀ ਗੱਲ ਦੱਸੀ ਵੀ ਨਸ਼ਾ ਕਿਸੇ ਤਰ੍ਹਾਂ ਬੰਦ ਕਰਵਾ ਦਿਓ।
ਹੂੰ
ਇੱਕ ਲੋਕਾਂ ਦੇ ਜਿਹੜੇ ਕਣਕ ਦਾਲ ਬੰਦ ਹੋ ਗਈ ਆ, ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੀਆਂ ਸਕੀਮਾਂ ਸੀ, ਅਤੇ ਲੋਕ ਉਸ ਚੀਜ਼ ਤੋਂ ਬਹੁਤ ਦੁਖੀ ਆ ਵੀ ਇਹ ਸਾਰੀਆਂ ਸਕੀਮਾਂ ਬੰਦ ਕਰ ਦਿੱਤੀਆਂ ਗਈਆਂ ਵਾ।
ਹੂੰ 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 ਹੂੰ
ਅਤੇ ਲੋਕ ਇਹ ਛੋਟੀਆਂ ਛੋਟੀਆਂ ਜ਼ਰੂਰਤਾਂ ਜਿਹੜੀਆਂ ਲੋਕਾਂ ਦੀਆਂ ਉਹ ਨਹੀਂ ਪੂਰੀਆਂ ਹੋ ਰਹੀਆਂ। ਕਹਿੰਦੇ ਕਿ ਝਾੜੂ ਸਰਕਾਰ ਨੇ ਤਾਂ ਸਾਡੇ ਸਾਰਾ ਕੁਛ ਹੀ ਬੰਦ ਕਰ ਦਿੱਤਾ ਵਾ, ਕਈਆਂ ਦੇ ਕਾਰਡ ਕੱਟੇ ਗਏ ਆ।
ਹੂੰ। ਹੂੰ।
ਹੁਣ ਵੇਖੋ ਹੈਲਥ ਕਾਰਡ ਬਣਾ ਰਹੇ 10 ਲੱਖ ਦੇ, ਹਜ਼ਾਰ ਹਜ਼ਾਰ ਰੁਪਈਆ ਦਿੱਤਾ ਨਹੀਂ।
ਹੂੰ।
ਇਹ ਵੀ ਲੋਕ ਕਹਿ ਰਹੇ ਕਿ ਸਾਨੂੰ ਝੂਠੇ ਲਾਰੇ ਲਾਏ, ਲੋਕ ਸਮਝ ਗਏ ਆ।
ਹੂੰ।
ਅਤੇ ਹੈਲਥ ਕਾਰਡ ਵੀ ਜਿਹੜੇ 10 ਲੱਖ ਦੇ ਦੇ ਰਹੇ ਨੇ, ਉਹ ਵੀ ਕਹਿ ਰਹੇ ਆ ਕਿ ਇਹ ਸਿਰਫ ਤਰਨ ਤਾਰਨ ਵਿੱਚ ਹੀ ਬਣ ਰਹੇ ਨੇ ਕਿਉਂਕਿ ਇੱਥੇ ਇਲੈਕਸ਼ਨ ਵਾ।
ਹੂੰ।
ਉਹ ਵੀ ਲੋਕ ਸਮਝ ਚੁੱਕੇ ਆ ਵੀ ਇਹ ਸ਼ੋਸ਼ੇਬਾਜ਼ੀ ਆ, ਇਹ ਕੋਈ ਮਤਲਬ ਸਹੂਲਤ ਨਹੀਂ ਸਾਨੂੰ ਮਿਲਣੀ।
ਹੂੰ।
ਇਹੋ ਜਿਹੀਆਂ ਗੱਲਾਂ ਕਰਦੇ ਜੀ ਲੋਕ।
ਜਿਉਂ-ਜਿਉਂ ਦਿਨ ਨੇੜੇ ਆ ਰਹੇ ਆ, ਦਿਲ ਬੜਾ ਧੜਕਦਾ। ਤੁਹਾਡਾ ਦਿਲ ਕੀ ਕਹਿੰਦਾ ਹੈਗਾ?
ਜੀ ਮੇਰਾ ਦਿਲ ਤਾਂ ਬਿਲਕੁਲ ਨਹੀਂ ਧੜਕਦਾ, ਸੱਚੀ ਗੱਲ ਮੈਂ ਦੱਸਾਂ, ਬਿਲਕੁਲ ਨਹੀਂ ਧੜਕਦਾ। ਉਸ ਅਕਾਲ ਪੁਰਖ 'ਤੇ ਡੋਰੀ ਆ, ਉਹਨੂੰ ਪਤਾ ਕਿਹਨੂੰ ਉੱਪਰ ਚੁੱਕਣਾ ਅਤੇ ਕਿਹਨੂੰ ਥੱਲੇ ਸੁੱਟਣਾ।
ਹੂੰ। ਸਵੇਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ ਜਦੋਂ ਦਿਨ ਚੜ੍ਹਦੇ ਅਨੁਸਾਰ ਸ਼ੁਰੂਆਤ ਕਿਵੇਂ ਕਰਦੇ ਹੋ ਤੁਸੀਂ ਆਪਣੀ ਜ਼ਿੰਦਗੀ ਦੀ, ਜੋ ਇਸ ਖਾਸ ਕਰਕੇ ਇਸ ਦਿਨਾਂ ਦੀ?
ਸ਼ੁਰੂਆਤ ਤਾਂ ਸ਼ੁਰੂ ਤੋਂ ਹੀ ਮੇਰੀ ਜ਼ਿੰਦਗੀ ਦੀ ਇਸ ਤਰ੍ਹਾਂ ਹੀ ਵੀ ਸ਼ੁਰੂਆਤ ਮਾਲਕ ਦਾ ਨਾਂ ਲੈ ਕੇ ਹੀ ਕਰੀਦੀ ਆ।
ਹੂੰ।
ਹਾਂਜੀ, ਅਤੇ ਬਾਅਦ ਵਿੱਚ ਹੁਣ ਤਾਂ ਜ਼ਿਆਦਾ ਬਿਜੀ ਹੋ ਗਏ, ਫਿਰ ਫੋਨ ਆਉਣੇ ਸ਼ੁਰੂ ਹੋ ਜਾਂਦੇ, ਫਿਰ ਪ੍ਰੋਗਰਾਮ ਹੁੰਦੇ, ਉਹਨੂੰ ਭੱਜ ਦੌੜ ਭੱਜ ਦੌੜ ਬਸ, ਜਿੱਥੇ ਜਿੱਥੇ ਪ੍ਰੋਗਰਾਮ ਫਿਰ ਉੱਧਰ ਜਾਈਦਾ। ਲਿਸਟ ਰਾਤ ਨੂੰ ਹੀ ਆ ਜਾਂਦੀ ਵੀ ਕੱਲ੍ਹ ਇੱਥੇ ਪ੍ਰੋਗਰਾਮ ਆ, ਅਤੇ ਉਹਦੇ ਮੁਤਾਬਿਕ ਹੀ ਚੱਲਣ ਡਏ ਅਸੀਂ।
ਹੂੰ। ਕਿੰਨਾ ਸਮਾਂ ਦਿਹਾੜੀ ਦੇ ਵਿੱਚ ਤੁਸੀਂ ਕੰਮ ਕਰਦੇ ਹੋ ਜਦੋਂ ਮਤਲਬ ਚਲੋ ਹੁਣ ਤੁਸੀਂ ਥੋੜ੍ਹਾ ਫਰੀ ਸੀਗੇ, ਸਾਡੇ ਨਾਲ ਤੁਸੀਂ ਸਮਾਂ ਗੁਜ਼ਾਰ ਰਹੇ ਹੋ, ਪਰ ਕਿੰਨਾ ਸਮਾਂ ਤੁਸੀਂ ਦਿਹਾੜੀ ਦੇ ਵਿੱਚ ਕੰਮ ਕਰਦੇ ਹੋ ਆਪਣੇ ਇਸ ਇਲਾਕੇ ਲਈ ਜਾਂ ਇਹਨਾਂ ਲੋਕਾਂ ਲਈ, ਲੋਕਾਂ ਦੇ ਵਿੱਚ ਕਿੰਨਾ ਸਮਾਂ ਵਿਚਰਦੇ ਹੋ?
ਸਮਾਂ ਤਾਂ ਵੇਖੋ ਜੀ, ਪਿੰਡਾਂ ਵਿੱਚ ਜਿਹੜੇ ਪ੍ਰੋਗਰਾਮ ਉਹ 10 ਕੁ ਵਜੇ ਰੱਖਦੇ ਆ, 10 ਤੋਂ ਤੇ ਰਾਤ 10 ਵੱਜ ਹੀ ਜਾਂਦੇ।
ਜੀ।
ਸ਼ਹਿਰਾਂ ਵਿੱਚ 10 ਵਜੇ ਤੱਕ, 9-10 ਵਜੇ ਤੱਕ ਵਰਕ ਕਰੀਦਾ ਜੀ।
ਜੀ।
ਹੁਣ ਬੇਟੀ ਆ, ਉਹ ਇੱਥੇ ਗਈ ਆ, ਵਾਰਡਾਂ ਵਿੱਚ ਗਈ ਆ, ਅਤੇ ਸਵੇਰ 10 ਤੋਂ 10 ਵਜੇ ਤੱਕ ਕਰੀਦਾ ਵਾ, ਅਤੇ ਕੰਮ ਤਾਂ ਸਵੇਰ ਤੋਂ ਹੀ ਚੱਲ ਪੈਂਦਾ, 6 ਵਜੇ ਤੋਂ ਹੀ ਸ਼ੁਰੂ ਹੋ ਜਾਂਦਾ।
ਹੂੰ। ਹੂੰ। ਹੂੰ।
ਹਾਂਜੀ।
ਤੁਹਾਨੂੰ ਆਸ ਆ, ਉਮੀਦ ਆ ਕਿ ਜਿਹੜੀ ਜਿੱਤ ਆ ਉਹ ਤੁਹਾਡੇ ਝੋਲੀ ਦੇ ਵਿੱਚ ਪਊਗੀ?
ਬਿਲਕੁਲ ਜੀ, ਆਸ ਉਮੀਦ ਨਹੀਂ, ਜਿੱਤ ਪਈ ਆ, ਸਮਝੋ ਕਿ ਜਿੱਤ ਹੋਈ ਆ ਸਾਡੀ।
ਹੂੰ। ਜੀ।
ਲੋਕ ਬਹੁਤ ਜੁੜੇ, ਬੜਾ ਉਤਸ਼ਾਹ ਵਾ, ਕੋਈ ਦਿਲ ਧੜਕਣ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਜੀ।
ਹੂੰ।
ਹਾਂਜੀ।
ਤਾਂ ਬਿਲਕੁਲ ਅਸੀਂ ਜਿਹੜੀਆਂ ਇਹ ਤਸਵੀਰਾਂ ਤਰਨਤਾਰਨ ਏਰੀਏ ਤੋਂ ਸਾਂਝੀਆਂ ਕਰ ਰਹੇ ਹਾਂ, ਤਾਂ ਬੀਬੀ ਰੰਧਾਵਾ ਜੀ ਸਾਡੇ ਨਾਲ ਮੌਜੂਦ ਸਨ, ਤਾਂ ਅਸੀਂ ਧੰਨਵਾਦ ਕਰਾਂਗੇ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਇੰਨਾ ਕੁ ਸਮਾਂ ਦਿੱਤਾ ਜਿਹੜਾ। ਤਾਂ ਇਹ ਤਸਵੀਰਾਂ ਕੁਝ ਹੋਰ ਬੋਲਦੀਆਂ ਨੇ, ਕੈਂਡੀਡੇਟ ਕੁਝ ਹੋਰ ਬੋਲਦੇ ਨੇ। ਜਿਸ ਦੇ ਵੀ ਕੋਲ ਜਾਂਦੇ ਹਾਂ ਤਾਂ ਹਰ ਇੱਕ ਨੂੰ ਉਮੀਦ ਆ ਕਿ ਅਸੀਂ 14 ਤਰੀਕ ਨੂੰ ਯਾਨੀ ਕਿ ਜਿੱਤ ਦਾ ਹਾਰ ਪਾ ਕੇ ਉਹਨਾਂ ਬੂਥਾਂ ਤੋਂ ਬਾਹਰ ਆਵਾਂਗੇ। ਤਾਂ ਇਹ ਤਸਵੀਰ ਅੱਜ ਵੀ ਤਰਨ ਤਾਰਨ ਦੀ ਜਿਹੜੀ ਕਿ ਜਿਉਂ ਦੀ ਤਿਉਂ ਬਣੀ ਹੋਈ ਆ। ਦੇਖਦੇ ਹਾਂ ਕਿ 14 ਨਵੰਬਰ ਨੂੰ ਕਿਸ ਦੀ ਝੋਲੀ ਇਹ ਜਿੱਤ ਪੈਂਦੀ ਹੈ ਤੇ ਕਿਸ ਦੇ ਗਲ ਦੇ ਵਿੱਚ ਉਹ ਜਿੱਤ ਦਾ ਹਾਰ ਪੈਂਦਾ। ਤੁਸੀਂ ਜੁੜੇ ਰਹਿਣਾ Mehar Television ਦੇ ਨਾਲ।